ਕਹਿ ਰਹੀ ਹਾਂ ਜੱਟਾ ਦੇ ਬਾਦ ਕਹਿ ਰਹੀ ਹਾਂ ਜੱਟੀਆਂ ਬਣਾਏ ਵਾਰਨਿੰਗ ਤੋਂ ਬਾਦ ਕੋਈ ਫੀਮੇਲ ਵਰਜ਼ਨ ਬਣੂਗਾ ਕਿਉਂਕਿ ਬਣਨਾ ਚਾਹੀਦਾ ਹੈ ਕਿ ਤੇ ਬਣਿਆ ਤੁਸੀਂ ਕੈਰੈਕਟਰ ਕਿਹੜਾ ਕਰਦੇ ਪੰਮਾ ਘੱਟੂ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ ਚਮਚੇ ਬੈਨ ਆ ਸਾਡੇ ਘਰ 'ਚ ਇਹਨਾਂ ਨੇ ਮਿੱਟੀ ਇੰਨੀ ਖਲਾਰੀ ਲੈਂਸ ਪਾਇਓ ਸੀ ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ ਸੋ ਕਹਿੰਦੇ ਲੈਂਸ ਨਹੀਂ ਪਾਸਦਾ ਅੱਧੀ ਫਿਲਮ ਬਿਨਾ ਲੈਂਸ ਤੋਂ ਕੀਤੀ ਵੀ ਆ VFX ਬੜੇ ਡਰਾਮੇ ਹੋਏ ਨੇ ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ ਦੇਖੋ ਕੋਸ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟ 1.5 ਸੀ ਉਹ ਵੀ ਨਹੀਂ ਹੋਣਾ ਦੇਖੋ ਜੀ ਪਹਿਲੀ ਵਾਰੀ ਐਂ ਹੋ ਰਿਹਾ ਵਾ ਵੀ ਤੁਸੀਂ ਸਾਨੂੰ ਘੱਟ ਪੁੱਤਰਿਓ ਆਪ ਜਿਆਦਾ ਦੱਸ ਰਹੇ ਹੋ ਇਹਦਾ ਮਤਲਬ ਫਿਲਮ ਵਧੀਆ ਹੀ ਆ ਸਾਡੀ ਜੇ ਦੇ ਵਿੱਚ ਮੈਂ ਜਾਣ ਬਾਰੇ ਕਿ ਮੇਰਾ ਐਕਸਪੀਰੀਅੰਸ ਰਹਿਦਾ ਸੀ ਜ਼ਿਕਰ ਕਰਦਾ ਬਹੁਤ ਵਧੀਆ ਰਿਹਾ ਬਹੁਤ ਮਦਰਾ ਸਾਰਾ ਕੁਝ ਵਧੀਆ ਰਿਹਾ ਹੈਂ ਇਹ ਸਮਝਣਾ ਹੀ ਪੈਣਾ ਜੇ ਤੈਨੂੰ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਉਹ ਪੂਰਾ ਦਾ ਹੋ ਲੈਣ ਦੋ ਜੇ ਤੈਨੂੰ ਹਲੇ ਵੀ ਨਹੀਂ ਪਤਾ ਲੱਗਿਆ ਫਿਰ ਸ਼ਾਮ ਨੂੰ ਪੰਨੇ ਕੋਲੇ ਆਈਂ ਰੱਖ ਕੇ ਦਿਖਾਉਗਾ ਦਿਖਾ ਦੇ ਕਿ ਥੈਂਕ ਯੂ ਬ੍ਰਦਰ ਥੈਂਕ ਯੂ ਤੁਹਾਨੂੰ ਵਧੀਆ ਲੱਗੇ ਸੀ ਲਵਾਸ ਦਾ ਚਲੋ ਥੈਂਕ ਯੂ ਮੈਨ ਲਾੜ ਕੋ ਬੋਲਦਾ ਮਲਵਾ ਦਾ ਜਾਰਿਆ ਨਹੀਂ ਚਲੋ ਬਸ ਵੀ ਲਈ ਜੀ ਬਾਪ ਲੱਗ ਜਾਣੀਆਂ ਪਰਸੋਂ ਨੂੰ ਫਿਲਮ ਜਾ ਕੇ ਦੇਖਿਓ ਜਿਨ੍ਹਾਂ ਨੇ ਨਹੀਂ ਦੇਖੀ ਦੇਖਿਓ ਜਾ ਕੇ ਰਿਵਿਊ ਪਾਓ ਵਧੀਆ ਵਧੀਆ ਲਿਖੋ 15 ਸਾਲ ਲੱਗੇ ਨੇ 2010 11 ਦੇ ਵਿੱਚ ਅਸੀਂ ਮੱਲਾ ਦਾ ਪਹਿਲੀ ਮਿਰਜ਼ਾ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਬੜੇ ਮਿਸਫਾਇਰ ਹੋਏ ਨੇ ਜ਼ਿੰਦਗੀ ਦੇ ਵਿੱਚ ਸੋ ਇਹਨੂੰ ਤੁਸੀਂ ਰਾਈਟ ਟਿਕਾਣੇ ਤੇ ਤੀਰ ਨੂੰ ਲਾ ਦਿਓ ਸਾਡੇ ਨੂੰ ਬੜੀ ਮਿਹਨਤ ਕੀਤੀ ਆ ਤੁਸੀਂ ਦੇਖ ਹੀ ਲਿਆ ਸਾਹਿਬਰਾ ਇਹਨਾਂ ਨੇ ਮਿੱਟੀ ਇੰਨੀ ਖਿਲਾਰੀ ਲੈਂਸ ਪਾਇਓ ਸੀ ਮੇਰੀਆਂ ਅੱਖਾਂ ਦਾ ਤਿੰਨ ਵਾਰੀ ਟ੍ਰੀਟਮੈਂਟ ਹੋਇਆ ਸੋ ਕਹਿੰਦੇ ਲੈਂਸ ਨਹੀਂ ਪਾ ਸਕਦਾ ਅਤੀ ਬਲਮ ਬਿਨਾਂ ਲੈਂਸ ਤੋਂ ਕੀਤੀ ਵੀ ਆ FX ਬੜੇ ਡਰਾਮੇ ਹੋਏ ਨੇ ਸੋ ਸਾਡੀ ਮਿਹਨਤ ਨੂੰ ਤੁਸੀਂ ਭਾਗ ਲਾਇਓ ਸਪੋਰਟ ਕਰਿਓ ਥੈਂਕ ਯੂ ਸੋ ਮੱਚ ਸਰਗੁਣ ਜੀ ਸਰਗੁਣ ਜੀ ਜੈਨਸ ਸਰਗੁਣ ਜੀ ਦੱਸਣਗੇ ਵਾਰਨਿੰਗ ਜੇ ਫਿਲਮ ਐਕਚੁਅਲੀ ਮੈਂ ਮੈਂ ਨਾ ਸੋਚ ਰਹੀ ਸੀ ਮੈਂ ਕਿਹਾ ਯਾਰ ਮੈਂ ਵਾਰਨਿੰਗ ਦੇਖਣ ਜਾ ਰਹੀ ਹਾਂ ਮੈਨੂੰ ਪਸੰਦ ਪਤਾ ਨਹੀਂ ਆਊਗੀ ਕਿ ਨਹੀਂ ਆਊਗੀ ਮੈਂ ਇੰਟਰਵਲ 'ਚ ਉੱਠੀ ਤੇ ਮੈਂ ਗਿੱਪੀ ਨੂੰ ਕਿਹਾ ਮੈਂ ਕਿਹਾ ਕੈਰੀ ਆਨ ਜੱਟਾ ਦੇ ਬਾਅਦ ਕੈਰੀ ਆਨ ਜੱਟੀਆਂ ਬਣਾਈ ਵਾਰਨਿੰਗ ਤੋਂ ਬਾਅਦ ਕੋਈ ਫੀਮੇਲ ਵਰਜ਼ਨ ਬਣੂਗਾ ਕਿਉਂਕਿ ਬਣਨਾ ਚਾਹੀਦਾ ਹੈ ਕਿਉਂਕਿ ਬਣਿਆ ਤੁਸੀਂ ਕੈਰੈਕਟਰ ਕਿਹੜਾ ਕਰੂਗਾ ਮੰਮਾ ਮੈਂ ਦੋ ਚਾਰ ਬੰਦੇ ਮਾਰੂਗੀ ਜਿਨ੍ਹਾਂ ਤੇ ਮੈਨੂੰ ਗੁੱਸਾ ਹੈ ਤੇ ਦੂਜੀ ਗੱਲ ਮੈਂ ਇਹਨਾਂ ਨੂੰ ਆ ਕੇ ਅੱਧ ਘੱਟ ਘੱਟ 2-4 ਮਹੀਨੇ ਮੈਂ ਚਮਚੇ ਨਾਲ ਕੁਝ ਨਹੀਂ ਖਾਣਾ ਚਮਚੇ ਬੈਨ ਆ ਸਾਡੇ ਘਰ ਚ ਬਹੁਤ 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 ਰੀਜਨਲ ਫਿਲਮ ਬਣਾਈ ਹੋਈ ਆ ਓਨੈਸਟਲੀ ਡਿਜ਼ਾਈਨ ਤੋਂ ਲੈ ਕੇ ਡਾਇਲੌਗ ਤੋਂ ਲੈ ਕੇ ਲੁੱਕ ਤੋਂ ਲੈ ਕੇ ਹਰ ਚੀਜ਼ ਬਹੁਤ ਬਹੁਤ ਘੈਂਟਾ ਸੈਕੰਡ ਅਫੇਅਰ ਨੂੰ ਤੁਸੀਂ ਜ਼ਰੂਰ ਜ਼ਰੂਰ ਆਉਣਾ ਤੇ ਫਿਲਮ ਦੇਖਣੀ ਆ ਇਟ ਇਜ਼ ਮਾਈਂਡ ਬਲੱਡੀ ਬਲੋਇੰਗ ਜੇ ਤੁਸੀਂ ਦੇਖੋਗੇ ਤਾਂ ਹੀ 3 4 5 ਬਣੂਗੀ ਸੋ ਸੀਓਨ ਦਾ ਥੀਏਟਰ ਤੁਹਾਨੂੰ ਸੈਕੰਡ ਅਫੇਅਰ ਜੀ ਵੀਰੀ ਹੋਣ ਪਲੀਜ਼ ਆ ਹਾਨੀ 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 ਹਾਲਾਤੀਆਂ ਕੇਤੀ ਇੱਕ ਵੀ ਡਾਇਲੋਗ ਨਹੀਂ ਤੁਹਾਡਾ ਪੰਮਾ ਲਗਾਤਾਰ ਬੋਲਦਾ ਰਹੇ ਇੱਕ ਗੋਲੀ ਲੱਗਿਆ ਜੀ ਰਾਦਰਦਨ ਕੇ ਇਹ ਲਿਖੇ ਬੰਮਿਆ ਇਹਦਾ ਜਵਾਬ ਪੰਮਾ ਪੰਮਾ ਦਊਗਾ ਦਾ ਬੈਟਰ ਉਹ ਕਹਿੰਦੇ ਵੀ ਗਿੱਪੀ ਨੂੰ ਇੱਕ ਵੀ ਡਾਇਲੋਗ ਨਹੀਂ ਦਿੱਤਾ ਸਾਰੇ ਦੇ ਸਾਰੇ ਡਾਇਲੋਗ ਪੰਮੇ ਨੂੰ ਦਿੱਤੇ ਮੈਂ ਮੈਂ ਰਖਸਾ ਦਾ ਹੀ ਡਾਇਲੋਗ ਮੇਰੇ ਹੀ ਲਿਖਿਓਏ ਨੇ ਹਾਂ ਸੋ ਮੈਨੂੰ ਐ ਲੱਗਿਆ ਜਿਹੜੇ ਕਰੈਕਟਰ ਨੂੰ ਲੋੜ ਆ ਡਾਇਲੋਗਾਂ ਦੀ ਕਿਉਂਕਿ ਪੰਮੇ ਦਾ ਕਰੈਕਟਰ ਅਸੀਂ ਸ਼ੁਰੂ ਤੋਂ ਇਦਾਂ ਦਾ ਬਣਾਇਆ ਸੀ ਤੇ ਗੇਜੇ ਦਾ ਕਰੈਕਟਰ ਇਸੇ ਤਰੀਕੇ ਦਾ ਹੈਗਾ ਸੋ ਫਿਲਮ ਨਾਲ ਮੈਨੂੰ ਹਮੇਸ਼ਾ ਇਦਾਂ ਲੱਗਦਾ ਕਿਉਂਕਿ ਜਿਨ੍ਹਾਂ ਨੇ ਫਿਲਮ ਹੁਣ ਦੇਖ ਲਈ ਆ ਬੜੇ ਲੋਕੀ ਕਮੈਂਟ ਕਰਦੇ ਸੀ ਕਹਿੰਦੇ ਯਾਰ ਪੰਮੇ ਦਾ ਰੋਲ ਤਾਂ ਨਹੀਂ ਘਟਾਤਾ ਐ ਤਾਂ ਨਹੀਂ ਕਰਦਾ ਉਹ ਤਾਂ ਨਹੀਂ ਕਰਦਾ ਮੈਂ ਜ਼ਿੰਦਗੀ 'ਚ ਹਮੇਸ਼ਾ ਇਮਾਨਦਾਰੀ ਨਾਲ ਫਿਲਮ ਬਣਾਈ ਆ ਅਸੀਂ ਸਿਨੇਮੇ ਨੂੰ ਪਿਆਰ ਕਰਦੇ ਆ ਜੋ ਜ਼ਰੂਰੀ ਸੀ ਉਹੀ ਬਣਾਇਆ ਤੁਹਾਡੇ ਸਾਇਲੈਂਸ ਬਹੁਤ ਉੱਚੀ ਬੋਲੀ ਹੈ ਬਹੁਤ ਉੱਚੀ ਬੋਲੀ ਥੈਂਕ ਯੂ ਥੈਂਕ ਯੂ ਦੇਖੋ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਚੁੱਪ ਰਹਿ ਕੇ ਬੋਲੀਆਂ ਜਾਂਦੀਆਂ ਹੁੰਦੀਆਂ ਉਹ ਕੰਮ ਹੋਇਆ ਤੇ ਅਗਲੀ ਦੇ ਵਿੱਚ ਤਾਂ ਜਿਹੜਾ ਐਕਟ ਹੀ ਡੇਢ ਸੀ ਉਹ ਵੀ ਨਹੀਂ ਹੋਣਾ ਅਗਲੀ ਦੇ ਵਿੱਚ ਤਾਂ ਹੋਰ ਮਾਹੌਲ ਕਹਿਣਾ ਥੈਂਕ ਯੂ ਜੀ ਤੁਹਾਡਾ ਰੋਲ ਬਹੁਤ ਵਧੀਆ ਹੈ ਸਿੱਖਣੇ ਵੀ ਲਿਖਿਆ ਬਹੁਤ ਵਾਰ ਨੇ ਬਹੁਤ ਸੁਣਾ ਲਿਾਇਆ ਥੈਂਕ ਯੂ ਥੈਂਕ ਥੈਂਕ ਯੂ ਥੈਂਕ ਯੂ ਥੈਂਕ ਅਲੀ ਆਪਣੇ ਡੇਟਾ ਦੀ ਜੀ ਚੜੇ ਬਾਈ ਬਾਈ ਬੋਲਾ ਕੁੰਮਾ ਭਾਈ ਜੀ ਇੰਟਰਵਿਊ ਲੈ ਕੇ ਆਏ ਨੇ ਕਹਿੰਦੇ ਵੀ ਸਰਪੁਰੂ ਨੇ ਇੰਨਾ ਕੰਮ ਕਰ ਗਿਆ ਟੁੱਟੇ ਵਾਂਗ ਇਹ ਕੁੜੀਆਂ ਦੀ ਕੀ ਘੇਰੇ ਆਲਾ ਜੀ ਚਲੋ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਸਾਰੇ ਲੱਗੇ ਹੋਏ ਸਾਰੇ ਇਹ ਸੀਟੀ ਦੇ ਕਨੈਕਟਰ ਨੇ ਬੜੀ ਰੌਣਕ ਲਾਈ ਆ ਅਗਲੀ ਵਾਰ ਪਿੰਲਾ ਦਾ ਆਉ। ਇਹ ਵੀ ਗ੍ਰਿਡੀਆਂ ਜਾਈਂਦਾ। ਪਹਿਲਾ ਤੇ ਰਾਈਟਰ ਸਾਹਿਬ, ਰਾਈਟਰ ਸਾਹਿਬ। ਹੈਲੋ। ਇੱਕ ਨੇ ਸੀਟੀ ਵਿੱਚ ਸਪੈਸ਼ਲ ਸਵਾਲ ਪਲਵਾਇਆ ਤਾਂ ਇਹ ਇਹ ਪਿਛੇ ਕਈ ਦਿਨਾਂ ਦਾ ਮੈਨੂੰ ਕਹੀਆਂ ਦਾ ਕਹਿੰਦਾ ਉਸਤਾਦ ਜੀ ਮੈਨੂੰ ਕਰੋ ਜੋਂਦਾ। ਬੱਸ ਦਾ ਭਈਓ ਦਾ। ਥੈਂਕ ਯੂ ਜੀ। ਥੈਂਕ ਯੂ ਸੋ ਮਚ। ਥੈਂਕ ਯੂ।